ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਮੈਂ ਰਣਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ। ਇੱਕ ਨਵੇਂ ਵਿਸ਼ੇ ਦੇ ਨਾਲ ਅਸੀਂ ਅੱਜ ਇਹ ਪ੍ਰੋਗਰਾਮ ਲੈ ਕੇ ਆਏ ਹਾਂ। ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਸਬਜ਼ੀਆਂ ਦੀ ਕਾਸ਼ਤ ਲਈ ਨਵੀਆਂ ਤਕਨੀਕਾਂ। ਇਸ ਵਿੱਚ ਵਿਸ਼ੇ ਦੇ ਉੱਤੇ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਜਲੰਧਰ ਦੇ ਕਰਤਾਰਪੁਰ ਸੈਂਟਰ ਆਫ ਐਕਸੀਲੈਂਸ ਵਿਖੇ, ਜਿਹੜਾ ਕਿ ਸਬਜ਼ੀਆਂ ਦੀ ਕਾਸ਼ਤ ਲਈ ਬਾਗਬਾਨੀ ਵਿਭਾਗ ਦਾ ਇਹ ਸੈਂਟਰ ਹੈ, Centre of Excellence for Vegetables. Doctor Tejbir ji ਇੱਥੋਂ ਦੇ ਇੰਚਾਰਜ ਨੇ, ਮੇਰੇ ਨਾਲ ਖੜੇ ਨੇ, ਬਾਗਬਾਨੀ ਵਿਕਾਸ ਅਫਸਰ ਨੇ। ਸਾਰੀ ਦੇਖ ਰੇਖ ਇਹ ਸੈਂਟਰ ਆਫ ਐਕਸੀਲੈਂਸ ਦੀ ਇਹੀ ਕਰ ਰਹੇ ਨੇ। ਸੋ ਇਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਨੀ ਆ ਕਿ ਸਬਜ਼ੀਆਂ ਦੀ ਜਿਹੜੀਆਂ ਨਵੀਆਂ ਤਕਨੀਕਾਂ ਨੇ, ਕਿਉਂਕਿ ਹੁਣ ਸਮਾਂ ਜਿਸ ਤਰ੍ਹਾਂ ਦਾ ਚੱਲ ਰਿਹਾ ਕਿਸਾਨ ਵੀਰੋ, ਤੁਹਾਨੂੰ ਵੀ ਪਤਾ ਕਿ ਸਰਦੀ ਬਹੁਤ ਹੈ ਤੇ ਸਬਜ਼ੀਆਂ ਸਰਦੀ ਦੇ ਵਿੱਚ ਖੁੱਲ੍ਹੇ 'ਚ ਕਰਨੀਆਂ ਬੜੀਆਂ ਔਖੀਆਂ ਨੇ। ਸੋ ਕਿਹੜੀਆਂ-ਕਿਹੜੀਆਂ ਨਵੀਆਂ ਤਕਨੀਕਾਂ ਨੇ ਜਿਨ੍ਹਾਂ ਦੇ ਨਾਲ ਆਪਾਂ ਇਹ ਸਬਜ਼ੀ ਦੀ ਕਾਸ਼ਤ ਕਰ ਸਕਦੇ ਹਾਂ, ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਤੇਜਬੀਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਜੀ ਤਾਂ
ਸਭ ਤੋਂ ਪਹਿਲਾਂ ਇਹ ਦੱਸੋ ਕਿ ਸਬਜ਼ੀਆਂ ਦੀਆਂ ਨਵੀਆਂ ਤਕਨੀਕਾਂ ਇਸ ਸੀਜ਼ਨ ਦੇ ਵਿੱਚ ਜੇ ਅਸੀਂ ਕਰਨੀਆਂ ਹੋਣ ਤਾਂ ਕਿਹੜੀਆਂ-ਕਿਹੜੀਆਂ ਨਵੀਆਂ ਤਕਨੀਕਾਂ ਨੇ?
ਸਰਦੀਆਂ ਦੇ ਵਿੱਚ ਜਦੋਂ ਆਪਾਂ ਸਬਜ਼ੀਆਂ ਦੀ ਕਾਸ਼ਤ ਕਰਦੇ ਹਾਂ ਜੀ, ਅਤੇ ਠੰਡ ਅਤੇ ਕੋਰੇ ਤੋਂ ਬਚਣ ਵਾਸਤੇ ਆਪਾਂ ਨੂੰ ਫਸਲ ਨੂੰ ਠੰਡ ਤੋਂ ਬਚਾਉਣਾ ਪੈਂਦਾ। ਉਹਦੇ ਵਾਸਤੇ ਆਪਾਂ ਨੂੰ ਪਲਾਸਟਿਕ ਸ਼ੀਟ ਜਾਂ ਤਰਪਾਲ ਪਾਉਣ ਪਾਉਣੀ ਪੈਂਦੀ ਆ, ਜਾਂ ਫਿਰ ਆਪਾਂ ਛੋਟੇ ਪੋਲੀ ਹਾਊਸ ਜਾਂ ਨੈਟ ਹਾਊਸ ਬਣਾ ਕੇ ਸਬਜ਼ੀ ਨੂੰ ਠੰਡ ਤੋਂ ਬਚਾ ਸਕਦੇ ਹਾਂ। ਉਹਦੇ ਵਿੱਚ ਅਸੀਂ ਮਲਚਿੰਗ ਸ਼ੀਟ ਦੀ ਵਰਤੋਂ ਵੀ ਕਰ ਸਕਦੇ ਹਾਂ, ਕਿਉਂਕਿ ਮਲਚਿੰਗ ਸ਼ੀਟ ਦੀ ਜਦੋਂ ਆਪਾਂ ਵਰਤੋਂ ਕਰਦੇ ਹਾਂ, ਉਹਦੇ ਨਾਲ ਇੱਕ ਨਦੀਨਾਂ ਦੀ ਰੋਕਥਾਮ, ਦੂਸਰਾ ਮਿੱਟੀ ਦਾ ਤਾਪਮਾਨ ਬਣਿਆ ਰਹਿੰਦਾ ਆ, ਜਿਸ ਦੇ ਨਾਲ ਬੂਟੇ ਦੀ ਗਰੋਥ ਜਿਹੜੀ ਆ ਹਮੇਸ਼ਾ ਚੱਲਦੀ ਰਹਿੰਦੀ ਹੈ। ਢੁਕਵੀਂ ਖੇਤੀ ਵਿੱਚ ਸਭ ਤੋਂ ਪਹਿਲਾਂ ਤਾਂ ਪੰਜਾਹ ਮਾਈਕਰੋਨ ਦੀ ਪਲਾਸਟਿਕ ਸ਼ੀਟ ਜਿਹੜੀ ਆ ਉਹ ਆਪਾਂ ਦਸੰਬਰ ਜਨਵਰੀ ਦੋ ਮਹੀਨੇ ਠੰਡ ਤੋਂ ਬਚਾਉਣ ਵਾਸਤੇ ਆਪਾਂ ਜਿਹੜੀ ਕੱਦੂ ਜਾਤੀ ਆਪਾਂ ਸਬਜ਼ੀ ਲਾਉਂਦੇ ਹਾਂ, ਉਹਨਾਂ ਨੂੰ ਬਚਾਉਣ ਵਾਸਤੇ ਉਹਦੇ ਉੱਤੇ ਲੋਹੇ ਦੀਆਂ ਜਿਹੜੀਆਂ ਆਇਰਨ ਰੋਡਸ ਨੇ, ਉਹਨਾਂ ਨੂੰ ਦੋ ਮੀਟਰ ਲੰਬੀਆਂ ਆਇਰਨ ਰੋਡਸ ਨੂੰ ਆਪਾਂ ਆਪਣੇ ਬੈੱਡ ਦੇ ਉੱਤੇ ਪਾ ਕੇ ਅਤੇ ਉਹਦੇ ਉੱਤੇ ਪੰਜਾਹ ਮਾਈਕਰੋਨ ਦੀ ਪਲਾਸਟਿਕ ਸ਼ੀਟ ਪਾਉਂਦੇ ਹਾਂ। ਉਹਦੇ ਨਾਲ ਫਿਰ ਅਸੀਂ ਦੋ ਮਹੀਨੇ ਜਿਹੜੀ ਆ ਆਪਣੀ ਫਸਲ ਨੂੰ ਠੰਡ ਤੋਂ ਬਚਾਉਂਦੇ ਹਾਂ ਜੀ। ਅਤੇ ਜਿਸ ਤਰ੍ਹਾਂ ਹੀ ਮੌਸਮ ਖੁੱਲ੍ਹਦਾ ਆ ਫਰਵਰੀ ਦੇ ਵਿੱਚ, ਫਿਰ ਪੰਦਰਾਂ ਪਹਿਲੇ ਪੰਦਰਾਂ ਵੀਹ ਫਰਵਰੀ ਦੇ ਆਸ-ਪਾਸ ਅਸੀਂ ਜਿਹੜੀ ਪਲਾਸਟਿਕ ਸ਼ੀਟ ਆ ਉਹਨੂੰ ਅਸੀਂ ਲਾਹ ਦਿੰਦੇ ਹਾਂ ਅਤੇ ਫਿਰ ਆਪਣੀ ਜਿਹੜੀ ਸਬਜ਼ੀ ਆ ਅਗਾਂਹ ਜਿਹੜੀ ਆ ਮਾਰਚ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ ਡਾਕਟਰ ਸਾਹਿਬ, ਢੱਕਵੀਂ ਖੇਤੀ ਦੇ ਵਿੱਚ ਕਿਹੜੀਆਂ-ਕਿਹੜੀਆਂ ਸਬਜ਼ੀਆਂ ਦੀ ਕਾਸ਼ਤ ਆਪਾਂ ਕਰ ਸਕਦੇ ਹਾਂ?
ਆਮ ਤੌਰ 'ਤੇ ਕੱਦੂ ਜਾਤੀ ਸਾਰੀ ਜੀ, ਉਹਦੇ ਵਿੱਚ ਘੀਆ, ਕੱਦੂ, ਲੌਕੀ, ਹਲਵਾ, ਖਰਬੂਜਾ, ਹਦਵਾਣਾ, ਟਮਾਟਰ, ਕੌੜੀ ਮਿਰਚ, ਸ਼ਿਮਲਾ ਮਿਰਚ, ਇਹ ਸਬਜ਼ੀਆਂ ਜਿਹੜੀਆਂ ਸਾਰੀਆਂ ਨੂੰ ਆਪਾਂ ਢੁਕਵੀਂ ਢੁਕਵੀਂ ਖੇਤੀ ਦੇ ਵਿੱਚ ਕਰ ਸਕਦੇ ਹਾਂ ਜੀ। ਅਤੇ ਨਵੀਆਂ ਤਕਨੀਕਾਂ ਦੇ ਵਿੱਚ ਮੈਂ ਹੋਰ ਜੋੜਨਾ ਚਾਹੂੰਗਾ ਜੀ, ਜਿਸ ਤਰ੍ਹਾਂ ਆਪਾਂ ਡਰਿਪ ਇਰੀਗੇਸ਼ਨ ਦੀ ਵਰਤੋਂ ਕਰ ਸਕਦੇ ਹਾਂ ਜੀ, ਤੁਪਕਾ ਸਿੰਚਾਈ, ਉਹਦੇ ਨਾਲ ਇੱਕ ਤਾਂ ਪਾਣੀ ਦੀ ਬਚਤ, ਦੂਸਰੀ ਖਾਦ ਦੀ ਬਚਤ।
ਜੀ ਜੀ
ਅਤੇ ਜਦੋਂ ਪਾਣੀ ਸਿਆਲ ਦੇ ਵਿੱਚ ਬੂਟੇ ਨੂੰ ਬਹੁਤ ਥੋੜ੍ਹਾ ਪਾਣੀ ਚਾਹੀਦਾ ਆ, ਜੇ ਆਪਾਂ ਖੁੱਲ੍ਹਾ ਪਾਣੀ ਲਾਵਾਂਗੇ ਤਾਂ ਉਹਦੇ ਨਾਲ ਸਿਆਲ ਦੇ ਵਿੱਚ ਫਿਰ ਸਾਡੇ ਬੂਟੇ ਹੋਰ ਜ਼ਿਆਦਾ ਖਰਾਬ ਹੋਣ ਦੇ ਜ਼ਿਆਦਾ ਚਾਂਸਿਸ ਵੱਧ ਜਾਂਦੇ ਆ। ਅਤੇ ਜੇ ਆਪਾਂ ਡਰਿਪ ਇਰੀਗੇਸ਼ਨ ਦੇ ਨਾਲ ਪਾਣੀ ਖਾਦ ਦੇਵਾਂਗੇ ਅਤੇ ਮਲਚਿੰਗ ਸ਼ੀਟ ਦੀ ਵਰਤੋਂ ਕਰਾਂਗੇ, ਬੂਟੇ ਸਾਡੇ ਸਾਰੇ ਸਰਦੀਆਂ ਚੱਲਦੇ ਰਹਿੰਦੇ ਨੇ ਅਤੇ ਸਾਨੂੰ ਜ਼ਿਮੀਂਦਾਰ ਨੂੰ ਅਗੇਤਾ ਫਸਲ ਅਗੇਤੀ ਆਉਂਦੀ ਆ, ਲੰਮਾ ਸਿਰ ਚੱਲਦੀ ਆ ਜੀ, ਤਾਂ ਜ਼ਿਮੀਂਦਾਰ ਨੂੰ ਮੁਨਾਫਾ ਉੱਥੇ ਜ਼ਿਆਦਾ ਵਧੀਆ ਹੁੰਦਾ ਹੈ
ਡਾਕਟਰ ਸਾਹਿਬ, ਇਹ ਤਕਨੀਕਾਂ ਸਾਰੀਆਂ ਦੀ ਵਰਤੋਂ ਅਸੀਂ ਤਾਂ ਹੀ ਆਪਣੇ ਖੇਤ ਦੇ ਵਿੱਚ ਕਰ ਸਕਦੇ ਹਾਂ ਜੇ ਸਾਡੇ ਖੇਤ ਦੇ ਵਿੱਚ ਇਹੋ ਜਿਹਾ ਸੈਟਅਪ ਹੋਊਗਾ ਜਾਂ ਕਿਸਾਨ ਵੀਰ ਤੁਹਾਡੇ ਨਾਲ ਜੁੜੇ ਹੋਣਗੇ।
ਜੀ। ਜੀ ਜੀ
ਕਿਸ ਤਰ੍ਹਾਂ ਪਤਾ ਲੱਗਦਾ ਕਿਸਾਨ ਵੀਰਾਂ ਨੂੰ ਵੀ ਆਹ ਤਕਨੀਕ ਨਾਲ ਵੀ ਅਸੀਂ ਸਬਜ਼ੀ ਕਰ ਸਕਦੇ ਹਾਂ?
ਢੁਕਵੀਂ ਖੇਤੀ ਵਾਸਤੇ ਤਾਂ ਬਾਗਬਾਨੀ ਦਫ਼ਤਰ ਹਰ ਜ਼ਿਲ੍ਹੇ ਦੇ ਵਿੱਚ ਮੌਜੂਦ ਨੇ ਜੀ, ਅਤੇ ਉੱਥੇ ਬਾਗਬਾਨੀ ਵਿਕਾਸ ਅਫਸਰ ਵੀ ਮੌਜੂਦ ਨੇ।
ਜੀ
ਉਹਨਾਂ ਕੋਲੋਂ ਆਪਾਂ ਵਧੇਰੇ ਜਾਣਕਾਰੀ ਲੈ ਸਕਦੇ ਹਾਂ ਵੀ ਕਿਹੜੇ ਮੌਸਮ ਦੇ ਵਿੱਚ ਕਿੰਨ ਕਿੱਥੋਂ ਸ਼ੀਟ ਮਿਲਦੀ ਹੈ ਜੀ, ਕਿਸ ਤਰ੍ਹਾਂ ਆਪਾਂ ਸਬਜ਼ੀ ਲਾਉਣੀ ਹੈ, ਠੀਕ ਹੈ ਜੀ, ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹਾਂ। ਅਤੇ ਡਰਿਪ ਇਰੀਗੇਸ਼ਨ ਜਿਹੜੇ ਆ ਜੀ, ਉਹ ਭੂਮੀ ਰੱਖਿਆ ਵਿਭਾਗ ਦੇ ਕੋਲੋਂ ਇਹ ਫੈਸਿਲਿਟੀ ਹੈ ਜੀ। ਇਹਦੇ ਉੱਤੇ ਸਰਕਾਰ ਵੱਲੋਂ ਸਹੂਲਤ ਵੀ ਦਿੱਤੀਆਂ ਜਾ ਰਹੀਆਂ ਨੇ ਅਤੇ ਡਰਿਪ ਇਰੀਗੇਸ਼ਨ ਜਿਹੜੀ ਆ ਆਪਣੇ ਖੇਤ ਵਿੱਚ ਲਾ ਕੇ ਭੂਮੀ ਰੱਖਿਆ ਵਿਭਾਗ ਦੇ ਕੋਲੋਂ ਜਾਣਕਾਰੀ ਲੈ ਸਕਦੇ ਹਾਂ ਜੀ। ਅਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਮਲਚਿੰਗ ਸ਼ੀਟ ਦੀ ਮੈਂ ਗੱਲ ਕੀਤੀ ਸੀ, ਇਹ ਵੀ ਮਾਰਕੀਟ ਦੇ ਵਿੱਚ ਈਜ਼ੀਲੀ ਅਵੇਲੇਬਲ ਹੈ ਅਤੇ ਤਾਂ ਤੁਸੀਂ ਜ਼ਿਮੀਂਦਾਰ ਉੱਥੋਂ ਮਾਰਕੀਟ ਦੇ ਵਿੱਚੋਂ ਲੈ ਕੇ ਅਤੇ ਉਹਦੀ ਵਰਤੋਂ ਵੀ ਕਰ ਸਕਦੇ ਆ ਜੀ ਸਿਆਲ ਦੇ ਵਿੱਚ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਅਸੀਂ ਤੁਹਾਡੇ ਨਾ ਇੱਥੇ ਆਹ ਸੈਟਅਪ ਦੇ ਵਿੱਚ ਹੀ ਆਪਾਂ ਖੜ੍ਹੇ ਹਾਂ, ਜਿੱਥੇ ਤੁਸੀਂ ਢੱਕਵੀਂ ਖੇਤੀ ਕੀਤੀ ਹੋਈ ਹੈ, ਟਮਾਟਰ ਲੱਗੇ ਹੋਏ ਆ ਬੜੇ ਵਧੀਆ।
ਜੀ।
ਸੋ ਇਹ ਤਾਂ ਸੈਟਅਪ ਬੜਾ ਮਹਿੰਗਾ ਹੋਣਾ ਆ, ਕਿਸਾਨ ਵੀਰ ਹਰ ਇੱਕ ਮੈਨੂੰ ਲੱਗਦਾ ਇਹਨੂੰ ਅਫੋਰਡ ਨਹੀਂ ਕਰ ਸਕਦੇ। ਕੀ ਕਹਿਣਾ ਚਾਹੋਗੇ ਕਿਸਾਨ ਵੀਰ ਕਿਸ ਤਰ੍ਹਾਂ ਕਿ ਵੱਡੇ ਪੱਧਰ 'ਤੇ ਇੱਕਦਮ ਇਹਨੂੰ ਲਾ ਲੈਣ ਜਾਂ ਥੋੜ੍ਹਾ ਕਰਕੇ ਥੋੜ੍ਹੇ ਥੋੜ੍ਹੇ ਤੋਂ ਸ਼ੁਰੂ ਕਰਨ ਅਤੇ ਜੇ ਉਹਨਾਂ ਨੂੰ ਵਧੀਆ ਲੱਗੇ ਤਾਂ ਅੱਗੇ ਵਧਾ ਸਕਦੇ ਆ?
ਜੀ, ਜਿਹੜੇ ਜ਼ਿਮੀਂਦਾਰ ਤੇ ਬਹੁਤ ਛੋਟੇ ਜ਼ਮੀਨ ਵਾਲੇ ਜਾਂ ਛੋਟੇ ਜ਼ਿਮੀਂਦਾਰ ਨੇ, ਉਹਨਾਂ ਵਾਸਤੇ ਤੇ ਖੁੱਲ੍ਹੇ ਖੇਤਾਂ ਵਿੱਚ ਢੁਕਵੀਂ ਖੇਤੀ ਸਭ ਤੋਂ ਵਧੀਆ ਜੀ।
ਜੀ ਜੀ
ਜਿਹੜੇ ਥੋੜ੍ਹੇ ਜਿਹੇ ਜਿਨ੍ਹਾਂ ਨੂੰ ਸਬਜ਼ੀ ਬਾਰੇ ਚਲੋ ਜਾਰੀ ਨੌਲੇਜ ਜਾਂ ਜਿਸ ਤਰ੍ਹਾਂ ਥੋੜ੍ਹੇ ਜਿਹੇ ਪੈਸੇ ਖਰਚ ਸਕਦੇ ਨੇ, ਉਹਨਾਂ ਵਾਸਤੇ ਫਿਰ ਆਪਾਂ ਛੋਟੇ ਪੋਲੀ ਹਾਊਸ ਜਾਂ ਨੈਟ ਹਾਊਸ ਬਣਾ ਸਕਦੇ ਹਾਂ ਜੀ।
ਹੂੰ ਹੂੰ
ਅਤੇ ਇੱਕ ਕਨਾਲ ਦੇ ਉੱਪਰ ਇਹ ਵੀ ਕੋਈ ਬਹੁਤ ਜ਼ਿਆਦਾ ਖਰਚਾ ਨਹੀਂ ਹੈ ਜੀ। ਅਤੇ ਇੱਕ ਕਨਾਲ 'ਤੇ ਤਕਰੀਬਨ ਕੋਈ ਛੇ ਸੌ ਰੁਪਇਆ ਪਰ ਸਕੁਏਅਰ ਮੀਟਰ ਦੇ ਹਿਸਾਬ ਦੇ ਨਾਲ ਖਰਚਾ ਆਉਂਦਾ ਆ, ਅਤੇ ਕੋਈ ਤਿੰਨ ਸਵਾ ਤਿੰਨ ਲੱਖ ਰੁਪਏ ਦਾ ਇੱਕ ਕਨਾਲ ਦੇ ਉੱਪਰ ਖਰਚਾ ਆ, ਅਤੇ ਪੰਜਾਹ ਪਰਸੈਂਟ ਸਰਕਾਰ ਵੱਲੋਂ ਸਬਸਿਡੀ ਇਹਦੇ ਉੱਤੇ, ਅਤੇ ਜ਼ਿਮੀਂਦਾਰ ਦਾ ਕੋਈ ਡੇਢ ਪੌਣੇ ਦੋ ਲੱਖ ਰੁਪਇਆ ਇੱਕ ਕਨਾਲ ਦੇ ਉੱਪਰ ਖਰਚਾ ਆਉਂਦਾ ਆ।
ਹੂੰ
ਅਤੇ ਇੱਕ ਕਨਾਲ ਦੇ ਉੱਤੇ ਜਦੋਂ ਜ਼ਿਮੀਂਦਾਰ ਖੇਤੀ ਕਰਦਾ ਆ, ਉਹਨੂੰ ਇੱਕ ਦੋ ਸਾਲਾਂ ਦੇ ਵਿੱਚ ਉਹਦੇ ਅੰਦਰ ਜਿਹੜੇ ਕੰਮ ਕਰਨੇ ਨੇ, ਕਿਸ ਤਰ੍ਹਾਂ ਕਰਮ ਕਰਨੇ ਨੇ, ਕਿਸ ਤਰ੍ਹਾਂ ਸਬਜ਼ੀ ਨੂੰ ਲਾਉਣਾ ਆ, ਕਿਹੜੇ ਟਾਈਮ 'ਤੇ ਲਾਉਣੇ, ਕਿਹੜੇ ਬੀਜ ਲਾਉਣੇ ਨੇ, ਉਸ ਦਾ ਜਦੋਂ ਪਤਾ ਲੱਗ ਜਾਂਦਾ ਆ ਤਾਂ ਫਿਰ ਉਹ ਆਪਣੇ ਏਰੀਏ ਨੂੰ ਵਧਾ ਸਕਦਾ ਆ।
ਅਤੇ ਇੱਕ ਏਕੜ ਜਦੋਂ ਪੋਲੀ ਹਾਊਸ ਲਾਉਣਾ ਹੋਵੇ ਤਾਂ ਫਿਰ ਅੱਠ ਸੌ ਚੁਤਾਲੀ ਰੁਪਏ ਪਰ ਸਕੁਅਰ ਮੀਟਰ ਦਾ ਖਰਚਾ ਆਉਂਦਾ ਹੈ, ਠੀਕ ਹੈ।
ਹੂੰ
ਅਤੇ ਜੇ ਕਿਸੇ ਜ਼ਿਮੀਂਦਾਰ ਨੇ ਇੱਕ ਏਕੜ ਦਾ ਨੈਟ ਹਾਊਸ ਲਾਉਣਾ ਆ ਤਾਂ ਸੱਤ ਸੌ ਦਸ ਰੁਪਏ ਸਕੁਅਰ ਮੀਟਰ ਖਰਚਾ ਆਉਂਦਾ ਆ, ਅਤੇ ਉਹਦੇ ਉੱਤੇ ਵੀ ਜ਼ਿਮੀਂਦਾਰ ਨੂੰ ਪੰਜਾਹ ਪਰਸੈਂਟ ਜਿਹੜੀ ਆ ਸਬਸਿਡੀ ਦਿੱਤੀ ਜਾਂਦੀ ਹੈ।
ਜੀ।
ਅਤੇ ਇਹ ਪੂਰੇ ਸਟਰਕਚਰ ਦੇ ਉੱਤੇ ਇਕੱਲਾ ਸਟਰਕਚਰ ਨਹੀਂ, ਤੁਪਕਾ ਸਿੰਚਾਈ ਵੀ ਇਸ ਪੋਲੀ ਹਾਊਸ ਦਾ ਹੀ ਇੱਕ ਹਿੱਸਾ ਆ ਜੀ। ਅਤੇ ਉਹਦੇ ਵਾਸਤੇ ਡਰਿਪ ਲਾਈਨਾਂ ਦੀ ਜਿਹੜੀ ਲੋੜ ਆ ਉਹ ਵੀ ਇਹਦੇ ਵਿੱਚ ਅੰਦਰ ਆਉਂਦੀ ਆ। ਫਿਰ ਇੱਕ ਆਪਾਂ ਨੂੰ ਪਾਣੀ ਵਾਸਤੇ ਇੱਕ ਸੋਰਸ ਜਾਂ ਟੈਂਕ ਚਾਹੀਦਾ ਆ, ਇੱਕ ਛੋਟੀ ਮੋਟਰ ਲੱਗੀ ਹੋਣੀ ਚਾਹੀਦੀ ਆ, ਅਤੇ ਨਾਲ ਇੱਕ ਵੈਂਚੁਰੀ ਲੱਗੀ ਹੁੰਦੀ ਆ ਜਿਹਦੇ ਨਾਲ ਆਪਾਂ ਖਾਦ ਪਾਣੀ ਡਰਿਪ ਦੇ ਵਿੱਚ ਆਪਾਂ ਦੇ ਸਕਦੇ ਹਾਂ ਜੀ। ਅਤੇ ਡਰਿਪ ਇਰੀਗੇਸ਼ਨ ਦੇ ਵਿੱਚ ਇਹ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਪੋਲੀ ਹਾਊਸ ਦੇ ਅੰਦਰ ਜਿਹੜਾ ਡਰਿਪ ਦਾ ਤੁਪਕੇ ਦਾ, ਪਾਣੀ ਦੇ ਤੁਪਕੇ ਦਾ ਡਿਸਚਾਰਜ ਹੈ ਉਹ ਦੋ ਪੁਆਇੰਟ ਦੋ ਲੀਟਰ ਪ੍ਰਤੀ ਘੰਟਾ ਹੋਣਾ ਚਾਹੀਦਾ ਹੈ। ਅਤੇ ਡਰਿਪ ਲਾਈਨ ਜਿਹੜੀ ਆ ਉਹ ਚਾਲੀ ਸੈਂਟੀਮੀਟਰ 'ਤੇ ਵੀ ਆਉਂਦੀ ਆ, ਤੀਹ ਸੈਂਟੀਮੀਟਰ 'ਤੇ ਵੀ ਆਉਂਦੀ ਆ। ਅਤੇ ਜ਼ਿਮੀਂਦਾਰ ਆਪਣੀ ਸਬਜ਼ੀ ਦੇ ਅਕੋਰਡਿੰਗ ਜਿਹੜੀ ਆ ਆਪਣੇ ਬਾਗਬਾਨੀ ਵਿਕਾਸ ਅਫਸਰ ਦੇ ਨਾਲ ਸਲਾਹ ਕਰਕੇ ਉਹ ਡਰਿਪ ਵੀ ਲਾ ਸਕਦਾ ਆ, ਅਤੇ ਨੈਟ ਹਾਊਸ ਲਾਉਣਾ ਆ ਜਾਂ ਪੋਲੀ ਹਾਊਸ ਲਾਉਣਾ ਆ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਆ ਆਪਣੇ ਨੇੜਲੇ ਬਾਗਬਾਨੀ ਵਿਕਾਸ ਅਫਸਰ ਦੇ ਨਾਲ ਕਰ ਸਕਦਾ ਹੈ।
ਡਾਕਟਰ ਸਾਹਿਬ, ਇਹ ਸਾਰਾ ਕੁਝ ਤਾਂ ਕਿਸਾਨ ਵੀ ਲਾ ਲੈਣਗੇ, ਪਰ ਉਹਨਾਂ ਨੂੰ ਮੈਨੂੰ ਲੱਗਦਾ ਵੀ ਇੰਨਾ ਕੁਝ ਅਰੇਂਜ ਕਰਨ ਲਈ ਜਾਂ ਇੰਨਾ ਕੁਝ ਇਕੱਠਾ ਕਰਨ ਲਈ, ਇੰਨਾ ਕੁਝ ਖੇਤ ਦੇ ਵਿੱਚ ਲਾਉਣ ਲਈ ਟ੍ਰੇਨਿੰਗ ਦੀ ਬਹੁਤ ਜ਼ਰੂਰਤ ਆ, ਹੈ ਨਾ?
ਜੀ ਜੀ
ਕਿਉਂਕਿ ਆਹ ਦੇਖੋ, ਇੱਥੇ ਰੱਸੀਆਂ ਨਾਲ ਵੀ ਬੂਟੇ ਬੰਨੇ ਹੋਏ ਆ, ਉੱਤੇ ਤਾਰ ਵੀ ਲੱਗੀ ਹੋਈ ਆ, ਬੜਾ ਕੁਝ, ਕਿੰਨੀ ਦੂਰੀ 'ਤੇ ਅਸੀਂ ਲਾਉਣਾ, ਇਹ ਸਾਰੀ ਦੀ ਟ੍ਰੇਨਿੰਗ ਲੈ ਕੇ ਹੀ ਮੈਨੂੰ ਤਾਂ ਲੱਗਦਾ ਜੇ ਕਿਸਾਨ ਵੀਰ ਕਰਨ।
ਜੀ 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 ਦੇਖੋ ਜੀ, ਸੈਂਟਰ ਆਫ ਐਕਸੀਲੈਂਸ ਜਿੱਥੇ ਤੁਸੀਂ ਖੜ੍ਹੇ ਜੇ, ਅਸੀਂ ਇੱਥੇ ਤਿੰਨ ਦਿਨਾਂ ਟ੍ਰੇਨਿੰਗ ਪ੍ਰੋਗਰਾਮ ਵੀ ਕੀਤੇ ਸ਼ੁਰੂ ਕੀਤੇ ਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਅਤੇ ਜਿਵੇਂ ਹਰ ਮਹੀਨੇ ਇੱਕ ਟ੍ਰੇਨਿੰਗ ਪ੍ਰੋਗਰਾਮ ਅਸੀਂ ਦਿੰਦੇ ਹਾਂ ਜੀ। ਜ਼ਿਮੀਂਦਾਰ ਸਾਡੇ ਕੋਲ ਇੱਥੇ ਆਪਣੇ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਨਾਲ ਟਾਈ ਅਪ ਕਰਕੇ ਅਤੇ ਡਾਇਰੈਕਟ ਸਾਡੇ ਕੋਲ ਇੱਥੇ ਆਉਂਦੇ ਆ ਜੀ। ਅਤੇ ਅਸੀਂ ਇੱਥੇ ਤਿੰਨ ਦਿਨ ਦੇ ਵਿੱਚ ਜ਼ਿਮੀਂਦਾਰ ਨੂੰ ਟ੍ਰੇਨਿੰਗ ਦਿੰਦੇ ਹਾਂ ਵੀ ਕਿਸ ਤਰ੍ਹਾਂ ਪੋਲੀ ਹਾਊਸ ਲਾਉਣਾ, ਨੈਟ ਹਾਊਸ ਲਾਉਣਾ ਆ, ਫਿਰ ਉਹਦੇ ਵਿੱਚ ਕਿਹੜੀ ਕਿਹੜੀ ਫਸਲ ਹੋ ਸਕਦੀ ਹੈ। ਆਮ ਤੌਰ 'ਤੇ ਬੀਜ ਰਹਿਤ ਖੀਰਾ, ਰੰਗਦਾਰ ਸ਼ਿਮਲਾ ਮਿਰਚ, ਚੈਰੀ ਟਮਾਟਰ, ਟਮਾਟਰ, ਇਹ ਫਸਲਾਂ ਦੀ ਕਾਸ਼ਤ ਕੀਤੀ ਜਾਂਦੀ ਹੈ ਜੀ। ਫਿਰ ਉਹਦੇ ਵਿੱਚ ਕਿਹੜੀਆਂ ਬਿਮਾਰੀਆਂ, ਕੀੜੇ ਮਕੌੜੇ ਆਉਣੇ ਨੇ, ਕਿਸ ਤਰ੍ਹਾਂ ਉਹਦਾ ਆਪਾਂ ਧਿਆਨ ਰੱਖਣਾ ਆ, ਲੋੜ ਪੈਣ 'ਤੇ ਕਿਹੜਾ ਕੈਮੀਕਲ ਜਾਂ ਕਿਹੜਾ ਫੰਗੀਸਾਈਡ ਆਪਾਂ ਸਪਰੇਅ ਕਰਨਾ ਆ, ਉਹਦੇ ਬਾਰੇ ਅਸੀਂ ਦੱਸਦੇ ਹਾਂ ਜੀ। ਫਿਰ ਇਹ ਵੀ ਜ਼ਰੂਰ ਦੱਸਦੇ ਹਾਂ ਵੀ ਡਰਿਪ ਇਰੀਗੇਸ਼ਨ ਦੀ ਵਰਤੋਂ ਕਿਵੇਂ ਕਰਨੀ ਆ, ਪਾਣੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਆ, ਜਿਹੜੇ ਖਾਦਾਂ ਵਰਤਣੀਆਂ ਨੇ ਉਹ ਪਾਣੀ ਵਿੱਚ ਸੌ ਪਰਸੈਂਟ ਘੁਲਣਸ਼ੀਲ ਖਾਦਾਂ ਨੇ, ਉਹਨਾਂ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਆ, ਕਿਹੜੀ ਸਟੇਜ 'ਤੇ ਕਿਹੜਾ ਫਰਟੀਲਾਈਜ਼ਰ ਦੇਣਾ ਹੈ, ਠੀਕ ਹੈ ਜੀ। ਫਿਰ ਤੜਾਈ ਕਿਸ ਤਰ੍ਹਾਂ ਕਰਨੀ, ਇਹਦਾ ਸਾਰੀ ਟ੍ਰੇਨਿੰਗ ਦੇ ਵਿੱਚ ਅਸੀਂ ਤਿੰਨ ਦਿਨ ਟ੍ਰੇਨਿੰਗ ਦੇ ਵਿੱਚ ਅਸੀਂ ਜ਼ਿਮੀਂਦਾਰ ਨੂੰ ਇਹਦੇ ਬਾਰੇ ਦੱਸਦੇ ਹਾਂ ਜੀ।
ਹੂੰ
ਅਤੇ ਇਹ ਟ੍ਰੇਨਿੰਗ ਜੀ ਸਾਡੇ ਕੋਲ ਵੀ ਜ਼ਿਮੀਂਦਾਰ ਲੈ ਸਕਦਾ ਆ ਜਾਂ ਫਿਰ ਆਪਣੇ ਪੰਜਾਬ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਵੀ ਉੱਥੇ ਵੀ ਇਹਦੇ ਬਾਰੇ ਟ੍ਰੇਨਿੰਗ ਜਿਹੜੀ ਆ ਦਿੱਤੀਆਂ ਜਾਂਦੀਆਂ ਨੇ ਅਤੇ ਜ਼ਿਮੀਂਦਾਰ ਉੱਥੇ ਵੀ ਟ੍ਰੇਨਿੰਗ ਲੈ ਸਕਦਾ ਹੈ ਜੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਸਬਜ਼ੀਆਂ ਖੁੱਲ੍ਹੇ 'ਚ ਵੀ ਕਰਦੇ ਹਾਂ ਆਪਾਂ, ਪੋਲੀ ਹਾਊਸ 'ਚ ਵੀ ਹੁੰਦੀਆਂ ਨੇ, ਤੁਸੀਂ ਆਪੇ ਹੀ ਕਹਿ ਦਿੱਤਾ।
ਜੀ
ਗੱਲ ਇਹ, ਇਹਨਾਂ ਦੇ ਬੀਜ ਦਾ ਕੋਈ ਫਰਕ ਹੈ ਜਿਹੜੇ ਬਾਹਰ ਬੀਜਣੇ ਆਪਾਂ ਜਾਂ ਜਿਹੜੀਆਂ ਇਹ ਪੋਲੀ ਹਾਊਸ ਦੇ ਵਿੱਚ ਸਬਜ਼ੀਆਂ ਅਸੀਂ ਲਾਉਂਦੇ ਹਾਂ, ਇਹਨਾਂ ਦੇ ਬੀਜਾਂ ਦਾ ਕੋਈ ਅੰਤਰ ਹੈ?
ਪੋਲੀ ਹਾਊਸ ਦੇ ਵਿੱਚ ਜਿਹੜਾ ਵੀ ਸਬਜ਼ੀ ਲੱਗਣੀ ਹੈ ਜੀ, ਇਹ ਥੋੜ੍ਹੇ ਜਿਹੇ ਮਹਿੰਗੇ ਬੀਜ ਨੇ, ਹਾਈ ਵੈਲਿਊ ਕ੍ਰੌਪਸ ਨੇ।
ਜੀ।
ਅਤੇ ਕਿਉਂਕਿ ਪੋਲੀ ਹਾਊਸ ਦੇ ਵਿੱਚ ਜਾਂ ਨੈਟ ਹਾਊਸ ਦੇ ਵਿੱਚ ਜਿਸ ਤਰ੍ਹਾਂ ਖੀਰਾ ਲਾਉਣਾ ਹੈ, ਇਹ ਬੀਜ ਰਹਿਤ ਖੀਰਾ ਲੱਗਦਾ ਜੀ, ਠੀਕ ਹੈ ਜੀ।
ਹੂੰ ਜੀ,
ਇਹ ਖੀਰਾ ਆਮ ਜਿਹੜਾ ਓਪਨ ਦੇ ਵਿੱਚ ਖੀਰਾ ਲਾਉਂਦੇ ਹਾਂ ਉਹਦੇ ਨਾਲੋਂ ਡਿਫਰੈਂਟ ਵੱਖਰਾ ਹੈ ਜੀ।
ਵੱਖਰਾ ਹੈ ਜੀ।
ਇਸ ਤਰ੍ਹਾਂ ਹੀ ਜਿਹੜੀ ਰੰਗਦਾਰ ਸ਼ਿਮਲਾ ਮਿਰਚ ਹੈ ਜੀ, ਉਹ ਖੁੱਲ੍ਹੇ ਖੇਤ ਵਿੱਚ ਉਸਦੀ ਕੁਆਲਿਟੀ ਨਹੀਂ ਬਣਦੀ, ਇਸ ਕਰਕੇ ਉਹਨਾਂ ਦੇ ਬੀਜ ਥੋੜ੍ਹੇ ਜਿਹੇ ਮਹਿੰਗੇ ਨੇ ਪਰ ਵੱਖਰੇ ਨੇ ਪੋਲੀ ਹਾਊਸ ਦੇ ਵਿੱਚ ਜਾਂ ਨੈਟ ਹਾਊਸ ਦੇ ਵਿੱਚ ਲੱਗਣ ਲਈ।
ਹੂੰ
ਚੈਰੀ ਟਮਾਟਰ ਅਤੇ ਟਮਾਟਰ ਤਾਂ ਠੀਕ ਹੈ, ਉਹ ਅੰਦਰ ਵੀ ਪੋਲੀ ਹਾਊਸ ਦੇ ਅੰਦਰ ਅਤੇ ਬਾਹਰ 'ਚ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ, ਪਰ ਸ਼ਿਮਲਾ ਮਿਰਚ ਅਤੇ ਖੀਰੇ ਦੇ ਵਿੱਚ ਬਹੁਤ ਅੰਤਰ ਆ। ਇਸ ਕਰਕੇ ਇਹ ਆਪਾਂ ਨੂੰ ਜ਼ਰੂਰ ਦੇਖਣਾ ਆ ਵੀ ਜਦੋਂ ਆਪਾਂ ਪੋਲੀ ਹਾਊਸ ਦੇ ਵਿੱਚ ਕੋਈ ਚੀਜ਼ ਲਾਉਣੀ ਆ, ਨੈਟ ਹਾਊਸ ਲਾਉਣੀ ਆ, ਤਾਂ ਆਪਾਂ ਬੀਜ ਚੰਗੀ ਕੁਆਲਿਟੀ ਦਾ ਲਾਈਏ ਅਤੇ ਆਪਣੇ ਅਫਸਰ ਦੇ ਨਾਲ ਟਾਈ ਅਪ ਕਰਕੇ ਵੀ ਕਿਹੜਾ ਬੀਜ ਕਿਸ ਸੀਜ਼ਨ ਦੇ ਵਿੱਚ, ਕਿਉਂਕਿ ਸੀਜ਼ਨ ਦਾ ਵੀ ਫਰਕ ਆ। ਗਰਮੀਆਂ ਦੇ ਵਿੱਚ ਥੋੜ੍ਹੇ ਜਿਹੇ ਬੀਜ ਵੱਖਰੇ ਨੇ, ਸਿਆਲ ਦੇ ਵਿੱਚ ਥੋੜ੍ਹੇ ਜਿਹੇ ਸਰਦੀ ਵਾਲੇ ਬੀਜ ਥੋੜ੍ਹੇ ਜਿਹੇ ਵੱਖਰੇ ਨੇ, ਕਿਉਂਕਿ ਗਰਮੀਆਂ 'ਚ ਥੋੜ੍ਹੇ ਜਿਹੇ ਹੀਟ ਟੋਲਰੈਂਟ ਨੇ, ਸਿਆਲ ਦੇ ਵਿੱਚ ਥੋੜ੍ਹੇ ਜਿਹੇ ਕੋਲਡ ਟੋਲਰੈਂਟ ਨੇ।
ਹੂੰ
ਇਸ ਕਰਕੇ ਥੋੜ੍ਹਾ ਜਿਹਾ ਫਰਕ ਜ਼ਰੂਰ ਬੀਜਾਂ ਦਾ ਪੈਂਦਾ ਆ ਅਤੇ ਚੰਗੀ ਕੰਪਨੀਆਂ ਦੇ ਬੀਜ ਆਉਂਦੇ ਨੇ ਅਤੇ ਉਹ ਬੀਜ ਜ਼ਿਮੀਂਦਾਰ ਮਾਰਕੀਟ 'ਚੋਂ ਲੈ ਸਕਦਾ ਹੈ ਜੀ।
ਹੂੰ ਅੱਛਾ ਡਾਕਟਰ ਸਾਹਿਬ, ਫਰਕ ਬੀਜਾਂ 'ਚ ਤਾਂ ਹੋ ਗਿਆ, ਇਹ ਸਾਰੇ ਬੀਜ ਆ ਜਿਹੜੇ ਪਨੀਰੀਆਂ ਰਾਹੀਂ ਲੱਗਦੇ ਆ, ਕੀ ਇਹ ਜਿਹੜੇ ਪੋਲੀ ਹਾਊਸ ਦੇ ਵਿੱਚ ਜਾਂ ਢੱਕਵੀਂ ਖੇਤੀ 'ਚ ਬੀਜ ਲੱਗਣੇ ਆ ਜਾਂ ਸਬਜ਼ੀਆਂ ਲੱਗਣੀਆਂ, ਇਹਨਾਂ ਦੀ ਪਨੀਰੀ ਕਿਸਾਨ ਵੀਰ ਖੁਦ ਤਿਆਰ ਕਰ ਸਕਦੇ ਆ?
ਹਾਂਜੀ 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 ਜੀ, ਖੁਦ ਤਿਆਰ ਕਰ ਸਕਦੇ ਆ ਜੀ, ਕਿਉਂਕਿ ਬੀਜ ਮਹਿੰਗਾ ਹੋਣ ਕਰਕੇ ਥੋੜ੍ਹਾ ਜਿਹਾ ਜ਼ਿਮੀਂਦਾਰ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਇਹ ਬੀਜ ਨੂੰ ਤੁਸੀਂ ਟਰੇਅ ਦੇ ਵਿੱਚ ਤਿਆਰ ਕਰੋ ਜੀ, ਠੀਕ ਹੈ ਜੀ। ਕਿਉਂਕਿ ਟਰੇਅ ਦੇ ਵਿੱਚ ਇੱਕ ਤਾਂ ਆਪਾਂ ਨਾਰੀਅਲ ਦਾ ਬੁਰਾਦਾ ਪਾਉਂਦੇ ਹਾਂ ਜੀ, ਕੋਕੋ ਵੀਟ, ਵਰਮੀਕੁਲਾਈਟ ਅਤੇ ਪਰਲਾਈਟ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਆ ਜੀ, ਤਿੰਨ ਇੱਕ ਇੱਕ ਦੀ ਰੇਸ਼ੋ ਦੇ ਵਿੱਚ। ਅਤੇ ਇਸ ਦੇ ਨਾਲ ਇੱਕ ਤਾਂ ਬਿਮਾਰੀ ਇੱਕ ਖੇਤ ਤੋਂ ਦੂਜੇ ਖੇਤ 'ਚ ਨਹੀਂ ਜਾਂਦੀ। ਜੇ ਮਿੱਟੀ ਵਿੱਚ ਕਰਾਂਗੇ ਤਾਂ ਫਿਰ ਇੱਕ ਬਿਮਾਰੀ ਕੋਈ ਵੀ ਸੋਇਲ ਬੋਰਨ ਡਿਜ਼ੀਜ਼ ਨੇ ਜਿਹੜੀਆਂ ਨੇ, ਉਹ ਇੱਕ ਖੇਤ ਤੋਂ ਦੂਜੇ ਖੇਤ ਦੇ ਵਿੱਚ ਜਾਂਦੀਆਂ ਨੇ।
ਹੂੰ ਜਾਂਦੀਆਂ ਨੇ।
ਅਤੇ ਜਦੋਂ ਆਪਾਂ ਟਰੇਅ ਦੇ ਵਿੱਚ ਕਰਦੇ ਹਾਂ, ਨਾਰੀਅਲ ਦੇ ਬੁਰਾਦੇ 'ਚ ਕਰਦੇ ਹਾਂ, ਫਿਰ ਉਹ ਬਿਮਾਰੀ ਜਿਹੜੀ ਆ ਮਿੱਟੀ ਤੋਂ ਪੈਦਾ ਹੋਣ ਵਾਲੀ ਬਿਮਾਰੀ, ਜਾਂ ਅੱਜ ਕੱਲ੍ਹ ਤੁਸੀਂ ਸੁਣਿਆ ਹੋਵੇਗਾ ਜੜ੍ਹ ਗੰਢ ਰੋਗ, ਨੀਮਾਟੋਡਸ ਜਿਹਨੂੰ ਆਪਾਂ ਕਹਿੰਦੇ ਹਾਂ ਜੀ।
ਜੀ ਜੀ ਜੀ।
ਨੀਮਾਟੋਡਸ ਆਪਣੇ ਵੀ ਪੰਜਾਬ ਦੇ ਵਿੱਚ ਕਾਫੀ ਖੇਤ ਖੇਤਾਂ 'ਚ ਬਹੁਤ ਸਾਰੀ ਆ ਰਹੀ ਆ। ਅਤੇ ਉਹ ਜਦੋਂ ਆਪਾਂ ਟਰੇਅ ਦੇ ਵਿੱਚ ਪਨੀਰੀ ਕਰਦੇ ਹਾਂ ਤਾਂ ਫਿਰ ਇਹ ਮਿੱਟੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਜਾਂ ਨੀਮਾਟੋਡਸ ਇਹ ਬਿਲਕੁਲ ਵੀ ਨਹੀਂ ਆਉਂਦੇ। ਉਹਦੇ ਨਾਲ ਸਾਡੀ ਪਨੀਰੀ ਵੀ ਹੈਲਦੀ ਹੁੰਦੀ ਆ, ਠੀਕ ਹੈ, ਡਿਜ਼ੀਜ਼ ਫਰੀ ਹੁੰਦੀ ਆ। ਉਹ ਪਨੀਰੀ ਨੂੰ ਆਪਾਂ ਤਿਆਰ ਕਰਕੇ ਤੇ ਫਿਰ ਆਪਣੀ ਕੋਸ਼ਿਸ਼ ਕਰੀਏ ਵੀ ਪੋਲੀ ਹਾਊਸ ਦੇ ਵਿੱਚ ਜਾਂ ਨੈਟ ਹਾਊਸ ਦੇ ਵਿੱਚ ਫਿਰ ਆਪਾਂ ਆਪਣੇ ਬੂਟੇ ਲਾਈਏ, ਠੀਕ ਹੈ।
ਹੂੰ
ਅਤੇ ਇੱਕ ਹੋਰ ਵੀ ਥੋੜ੍ਹਾ ਜਿਹਾ ਜ਼ਿਮੀਂਦਾਰ 'ਤੇ ਜਿਸ ਤਰ੍ਹਾਂ ਹੁਣ ਸਰਦੀ ਦਾ ਮੌਸਮ ਆ, ਜਿਹੜੇ ਜ਼ਿਮੀਂਦਾਰ ਲੋ ਟੱਲ ਕਹਿ ਲਓ ਜਾਂ ਢੁਕਵੀਂ ਖੇਤੀ ਨਹੀਂ ਕਰਦੇ, ਉਹ ਆਪਣੀ ਪਨੀਰੀ ਨੂੰ ਟਰੇਆਂ ਦੇ ਵਿੱਚ ਆਪ ਖੁਦ ਤਿਆਰ ਕਰ ਰਹੇ ਆ ਜੀ।
ਹੂੰ
ਜਿਸੇ ਕਿਸੇ ਜ਼ਿਮੀਂਦਾਰ ਨੇ ਕਰੇਲਾ ਲਾਉਣਾ ਆ, ਕੱਦੂ ਲਾਉਣਾ ਆ, ਖਰਬੂਜਾ ਲਾਉਣਾ, ਹਦਵਾਣਾ ਲਾਉਣਾ ਆ, ਉਹ ਫਰਵਰੀ ਦੇ ਪਹਿਲੇ ਜਾਂ ਦੂਜੇ ਹਫਤੇ ਆਪਣੀ ਪਨੀਰੀ ਤਿਆਰ ਕਰਦੇ ਨੇ ਟਰੇਆਂ ਦੇ ਵਿੱਚ। ਟਰੇਆਂ ਚੋਂ ਬਾਅਦ ਚੋਂ ਫਿਰ ਆਪਣੇ ਜਿਸ ਤਰ੍ਹਾਂ ਹੀ ਖੇਤ ਵਿਹਲੇ ਹੁੰਦੇ ਨੇ ਤਾਂ ਆਪਣੇ ਉਹ ਬੂਟੇ ਆਪਣੇ ਖੇਤ ਵਿੱਚ ਲਾ ਦਿੰਦੇ ਨੇ। ਉਹਨਾਂ ਦੇ ਨਾਲ ਉਹਨਾਂ ਦਾ ਸਮਾਂ ਵੀ ਬਚਦਾ ਆ, ਫਸਲ ਵੀ ਪਹਿਲੀ ਫਸਲ ਵੀ ਨੂੰ ਸਮਾਂ ਵੱਧ ਦੇ ਸਕਦੇ ਨੇ। ਕਿਸੇ ਜ਼ਿਮੀਂਦਾਰ ਨੇ ਆਲੂ ਲਾਏ ਨੇ ਤਾਂ ਉਹ ਆਪਣੇ ਆਲੂ ਪੱਟ ਕੇ ਉਹਦੇ ਵਿੱਚ ਆਪਣੀ ਸਬਜ਼ੀ ਅਗਲੀ ਸਬਜ਼ੀ ਲੈ ਸਕਦਾ ਆ, ਅਤੇ ਉਹਦੇ ਨਾਲ ਉਹਨਾਂ ਨੂੰ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਐਡਵਾਂਸ ਆ ਜਾਂਦਾ ਹੈ, ਕਿਉਂਕਿ ਇੱਕ ਜ਼ਿਮੀਂਦਾਰ ਨੇ ਬੀਜ ਲਾਉਣਾ ਫਰਵਰੀ ਦੇ ਪਹਿਲੇ ਹਫਤੇ, ਇੱਕ ਜ਼ਿਮੀਂਦਾਰ ਨੇ ਪਨੀਰੀ ਲਾ ਲੈਣੀ ਪਹਿਲੇ ਹਫਤੇ, ਉਹ ਵੀਹ ਪੱਚੀ ਦਿਨ ਦਾ ਜਿਹੜਾ ਅੰਤਰ ਆ ਉਹ ਮਾਰਕੀਟ ਦੇ ਵਿੱਚ ਫਿਰ ਉਹਨੂੰ ਚੰਗੇ ਰੇਟ ਨਾਲ ਉੱਥੇ ਫਸਲ ਵਿਕਦੀ ਹੈ।
ਹੂੰ ਹੂੰ ਵਿਕ ਜਾਂਦੀ ਹੈ। ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਕਈ ਵਾਰੀ ਕਿਸਾਨ ਵੀਰ ਨਾ ਇਹ ਸੋਚਦੇ ਆ ਵੀ ਅਸੀਂ ਯਾਰ ਇੰਨੀ ਇੰਨੀ ਐਫਰਟ ਪਨੀਰੀ ਲਾਉਣ ਲਈ ਨਹੀਂ ਕਰ ਸਕਦੇ, ਕੀ ਤੁਹਾਡੇ ਤੋਂ ਪਨੀਰੀ ਵੀ ਕਰਵਾ ਸਕਦੇ ਆ ਇਸ ਸੈਂਟਰ ਆਫ ਐਕਸੀਲੈਂਸ ਜਿਹੜਾ ਕਰਤਾਰਪੁਰ ਵਿਖੇ ਸਬਜ਼ੀਆਂ ਦਾ ਹੈਗਾ, ਕੀ ਇਹਦੇ ਵਿੱਚੋਂ ਵੀ ਸਬਜ਼ੀਆਂ ਦੀ ਪਨੀਰੀ ਉਹ ਤਿਆਰ ਕਰਵਾ ਸਕਦੇ ਆ?
ਹੂੰ ਹੂੰ ਜੀ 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 ਸਾਡੇ ਕੋਲ ਫੈਸਿਲਿਟੀ ਹੈਗੀ ਜੀ, ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ ਅਤੇ ਜ਼ਿਮੀਂਦਾਰ ਨੂੰ ਪਨੀਰੀ ਤਿਆਰ ਕਰਕੇ ਵੀ ਦਿੰਦੇ ਹਾਂ ਜੀ।
ਜੀ।
ਅਤੇ ਉਹ ਉਹਦੇ ਵਿੱਚ ਫਿਰ ਅਸੀਂ ਜ਼ਿਮੀਂਦਾਰ ਕੋਲ ਦੋ ਤਰ੍ਹਾਂ ਦੀ ਆਪਸ਼ਨ ਰੱਖੀ ਹੈ ਜੀ। ਇੱਕ ਤਾਂ ਜ਼ਿਮੀਂਦਾਰ ਆਪਣਾ ਬੀਜ ਦੇ ਸਕਦਾ ਹੈ, ਠੀਕ ਹੈ ਜੀ, ਉਹ ਬੀਜ ਸਾਨੂੰ ਦੇ ਕੇ ਅਤੇ ਅਸੀਂ ਉਹਨਾਂ ਕੋਲ ਥੋੜ੍ਹੇ ਜਿਹੇ ਪੈਸੇ ਲੈ ਕੇ ਉਹ ਪਨੀਰੀ ਜਿਹੜੀ ਆ ਤਿਆਰ ਕਰਕੇ ਜ਼ਿਮੀਂਦਾਰ ਨੂੰ ਦੇ ਦਿੰਦੇ ਹਾਂ ਜੀ।
ਠੀਕ ਹੈ ਜੀ।
ਦੂਸਰਾ, ਜ਼ਿਮੀਂਦਾਰ ਜੇ ਬੀਜ ਨਹੀਂ ਵੀ ਲੈ ਕੇ ਆਉਣਾ ਚਾਹੁੰਦਾ ਮਾਰਕੀਟ 'ਚੋਂ ਅਤੇ ਉਹ ਸਾਨੂੰ ਡਿਮਾਂਡ ਦਿੰਦਾ ਆ, ਤਾਂ ਅਸੀਂ ਉਹਨੂੰ ਜਿੰਨੇ ਬੂਟੇ ਚਾਹੀਦੇ ਨੇ ਉਨੇ ਬੂਟੇ ਤਿਆਰ ਕਰਕੇ ਦੇ ਦਿੰਦੇ ਹਾਂ ਜੀ। ਅਤੇ ਸਾਡੇ ਕੋਲ ਇਹ ਵੀ ਫੈਸਿਲਿਟੀ ਹੈਗੀ ਆ ਵੀ ਅਸੀਂ ਬੂਟੇ ਤਿਆਰ ਕਰਕੇ ਜ਼ਿਮੀਂਦਾਰ ਦੇ ਖੇਤ ਤੱਕ ਵੀ ਪਹੁੰਚਾ ਦਿੰਦੇ ਹਾਂ ਜੀ। ਕਿਉਂਕਿ ਸਰਕਾਰੀ ਸਾਡੇ ਕੋਲ ਦੋ ਵੈਨ ਆ ਸਾਡੇ ਕੋਲ ਇੱਥੇ, ਅਤੇ ਅਸੀਂ ਜ਼ਿਮੀਂਦਾਰ ਕੋਲ ਕਿਰਾਇਆ ਲੈਂਦੇ ਹਾਂ ਜੀ, ਜਿੰਨਾ ਕਿਰਾਇਆ ਬਣਦਾ ਆ, ਅਤੇ ਉਹ ਕਿਰਾਇਆ ਲੈ ਕੇ ਅਤੇ ਬੂਟੇ ਇੱਥੋਂ ਪੈਕ ਕਰਕੇ ਟਰੇਆਂ ਦੇ ਵਿੱਚ ਅਸੀਂ ਜ਼ਿਮੀਂਦਾਰ ਦੇ ਖੇਤ ਤੱਕ ਵੀ ਉੱਥੇ ਪਹੁੰਚਾਉਂਦੇ ਹਾਂ।
ਹੂੰ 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 ਹੂੰ
ਅਤੇ ਉਹਦੇ ਬਾਰੇ ਜ਼ਿਮੀਂਦਾਰ ਨੂੰ ਦੱਸਦੇ ਹਾਂ ਵੀ ਇਹ ਬੂਟੇ ਕਿੰਨੇ ਦਿਨ ਬਾਅਦ ਲਾਉਣੇ, ਕਿਸ ਤਰ੍ਹਾਂ ਲਾਉਣੇ, ਉਹਦੇ ਬਾਰੇ ਵੀ ਸਾਰਾ ਅਸੀਂ ਉਹਨਾਂ ਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ ਜੀ।
ਹੂੰ ਅਸੀਂ ਸਬਜ਼ੀਆਂ ਵੱਲ ਨੂੰ ਆਈਏ ਤਾਂ ਕਿ ਸਾਡੀ ਆਮਦਨ ਦੇ ਵਿੱਚ ਵਾਧਾ ਹੋਵੇ। ਜਿਹੜੀ ਸਬਜ਼ੀ ਅਸੀਂ ਬਾਜ਼ਾਰੋਂ ਲੈਂਦੇ ਹਾਂ ਜਾਂ ਉਹਨਾਂ ਦਾ ਕੋਈ ਪਤਾ ਨਹੀਂ ਕਿਸ ਤਰ੍ਹਾਂ ਦੀ ਉੱਥੇ ਕੈਮੀਕਲ ਸਪਰੇਅ ਕੀਤੇ ਹੋਏ ਆ। ਢੱਕਵੀਂ ਖੇਤੀ ਦੇ ਵਿੱਚ ਅਸੀਂ ਜਿਹੜੀ ਕੈਮੀਕਲ ਆ ਉਹ ਵੀ ਬਹੁਤ ਘੱਟ ਵਰਤਾਂਗੇ ਅਤੇ ਸਬਜ਼ੀ ਬਹੁਤ ਵਧੀਆ ਨੈਚੁਰਲੀ ਆ। ਜੇ ਅਸੀਂ ਉਹਨੂੰ ਢੱਕ ਕੇ ਰੱਖਾਂਗੇ ਤਾਂ ਕੀੜੇ ਮਕੌੜੇ ਨਹੀਂ ਆਉਣੇ, ਬਿਮਾਰੀਆਂ ਨਹੀਂ ਆਉਣੀਆਂ। ਸੋ ਡਾਕਟਰ ਸਾਹਿਬ, ਇਸੇ ਪੁਆਇੰਟ 'ਤੇ ਹੀ ਮੈਂ ਹੁਣ ਆਉਣਾ, ਢੱਕਵੀਂ ਖੇਤੀ ਕਿਉਂ ਕਰਨ ਦੀ ਜ਼ਰੂਰਤ ਹੈ ਸਾਨੂੰ?
ਜਦੋਂ ਮੰਡੀਕਰਨ ਆਪਾਂ ਮੰਡੀਕਰਨ ਨੂੰ ਦੇਖਦੇ ਹਾਂ ਤਾਂ ਸਾਨੂੰ ਮੰਡੀ ਦੇ ਵਿੱਚ ਇੱਕ ਲੰਮਾ ਫਸ ਸਮਾਂ ਫਸਲ ਨੂੰ ਚਾਹੀਦਾ ਵੀ ਲੰਮਾ ਫਸਲ ਉੱਥੇ ਰਵੇ, ਲੰਮਾ ਸਮਾਂ।
ਜ ਬਿਲਕੁਲ ਜਾਵੇ ਜੀ, ਬਿਲਕੁਲ।
ਅਤੇ ਇਸ ਕਰਕੇ ਜਦੋਂ ਆਪਾਂ ਢੁਕਵੀਂ ਖੇਤੀ 'ਚ ਕਰਦੇ ਹਾਂ ਤਾਂ ਫਿਰ ਢੁਕਵੀਂ ਖੇਤੀ ਵਾਲੀ ਫਸਲ ਜਿਹੜੀ ਆ ਝਾੜ 'ਚ ਪਹਿਲਾਂ ਆਉਂਦੀ ਹੈ ਜੀ।
ਹਾਂ, ਇੱਕ ਪੁਆਇੰਟ।
ਠੀਕ ਹੈ ਜੀ। ਉਹ ਇੱਕ ਪੁਆਇੰਟ 'ਤੇ ਅਗੇਤੀ ਆਏਗੀ, ਜਦੋਂ ਅਗੇਤੀ ਜਾਏਗੀ ਤੇ ਉਹਨੂੰ ਜ਼ਿਮੀਂਦਾਰ ਨੂੰ ਮੁਨਾਫਾ ਵੀ ਉੱਥੇ ਜ਼ਿਆਦਾ ਹੋਏਗਾ ਜੀ।
ਹੂੰ ਹਾਂਜੀ।
ਅਤੇ ਇੱਕ ਲੰਮਾ ਸਮਾਂ ਜਿਹੜੇ ਜ਼ਿਮੀਂਦਾਰ ਢੱਕਵੀਂ ਖੇਤੀ ਨਹੀਂ ਕਰਦੇ, ਆਮ ਖੇਤੀ ਕਰਦੇ ਆ, ਉਹ ਸਬਜ਼ੀ ਮੇਨ ਸੀਜ਼ਨ 'ਚ ਆਊਗੀ ਜਾਂ ਲੇਟ ਸੀਜ਼ਨ 'ਚ ਆਊਗੀ।
ਹੂੰ ਹੂੰ
ਇਸ ਕਰਕੇ ਮਾਰਕੀਟ ਦੇ ਵਿੱਚ ਸਾਡੇ ਕੋਲ ਬੜਾ ਹੀ ਲੰਮਾ ਸਮਾਂ ਇੱਕ ਸਬਜ਼ੀ ਨੂੰ ਖਾਣ ਨੂੰ ਮਿਲ ਜਾਂਦਾ ਹੈ ਜੀ।
ਹੂੰ
ਅਤੇ ਆਪਾਂ ਕੱਦੂ ਜਾਤੀ ਦੀ ਗੱਲ ਕਰ ਲਈਏ ਤਾਂ ਇੱਕ ਜਿਸ ਤਰ੍ਹਾਂ ਹੀ ਆਪਾਂ ਫਰਵਰੀ ਐਂਡ ਤੋਂ ਜਾਂ ਮਾਰਚ ਤੋਂ ਆਪਾਂ ਨੂੰ ਜਿਸ ਤਰ੍ਹਾਂ ਹੀ ਕੱਦੂ ਆਉਣਾ ਮਾਰਕੀਟ 'ਚ, ਮੰਡੀ 'ਚ ਆਉਣਾ ਸ਼ੁਰੂ ਹੋ ਜਾਂਦਾ ਆ, ਫਿਰ ਕਦ ਆ ਮਤਲਬ ਕਿ ਇਹ ਇੱਥੋਂ ਮਾਰਚ ਤੋਂ ਲੈ ਕੇ ਤੇ ਸਾਨੂੰ ਇਹ ਕੋਈ ਜੁਲਾਈ ਅਗਸਤ ਦੇ ਵਿੱਚ ਸਾਨੂੰ ਇਹ ਖਾਣ ਨੂੰ ਮਿਲਦਾ ਰਹਿੰਦਾ ਹੈ ਜੀ।
ਡਾਕਟਰ ਸਾਹਿਬ, ਇੱਕ ਹੋਰ ਪੁਆਇੰਟ ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੁੰਦਾ ਸੀ ਕਿ ਭੁੱਲੇ ਚੁੱਕੇ ਕੋਈ ਕੀੜਾ, ਮੰਨ ਲਓ ਗੇਟ ਖੁੱਲ੍ਹਾ ਰਹਿ ਗਿਆ, ਕੀੜਾ ਜਾਂ ਬਿਮਾਰੀ ਦੇ ਕਣ ਅੰਦਰ ਆ ਗਏ, ਤਾਂ ਸਾਡਾ ਤਾਂ ਇਹ ਪੋਲੀ ਹਾਊਸ ਦਾ ਸੱਤਿਆਨਾਸ਼ ਹੋ ਜਾਊਗਾ। ਇਹਦੇ ਸੰਬੰਧੀ ਜ਼ਰੂਰ ਦੱਸੋ ਵੀ ਕਿਸ ਤਰ੍ਹਾਂ ਅਸੀਂ ਜੇ ਵਿੱਚ ਆ ਵੀ ਜਾਂਦੀ ਹੈ ਕੋਈ ਬਿਮਾਰੀ, ਵੈਸੇ ਤਾਂ ਅਸੀਂ ਆਉਣ ਨਹੀਂ ਦੇਣੀ, ਉਹਦੇ ਲਈ ਵੀ ਸਾਨੂੰ ਜ਼ਰੂਰ ਦੱਸੋ ਕਿਉਂ ਕਿਵੇਂ ਅਸੀਂ ਬਚਾਅ ਕਰ ਸਕਦੇ ਹਾਂ। ਜੇ ਕੋਈ ਕਣ, ਬਿਮਾਰੀ ਜਾਂ ਕੀੜਾ ਅੰਦਰ ਆ ਵੀ ਜਾਂਦਾ ਤਾਂ ਫਿਰ ਉਹਦਾ ਇਲਾਜ ਕੀ ਕਰਨਾ?
ਦੇਖੋ ਜੀ, ਪੋਲੀ ਹਾਊਸ ਨੈਟ ਹਾਊਸ ਜਦੋਂ ਆਪਾਂ ਬਣਾਉਂਦੇ ਹਾਂ ਜੀ, ਉਹਦੇ ਵਿੱਚ ਹਮੇਸ਼ਾ ਦੋ ਦਰਵਾਜ਼ੇ ਲੱਗੇ ਹੁੰਦੇ ਜੀ। ਇਹਨੂੰ ਆਪਾਂ ਡਬਲ ਡੋਰ ਸਿਸਟਮ ਕਹਿੰਦੇ ਹਾਂ ਜੀ।
ਹੂੰ
ਅਤੇ ਇਹੋ ਕੋਸ਼ਿਸ਼ ਹੁੰਦੀ ਹੈ ਵੀ ਪਹਿਲਾ ਦਰਵਾਜ਼ੇ ਨੂੰ ਬੰਦ ਕਰਕੇ ਅਤੇ ਫਿਰ ਦੂਸਰੇ ਦਰਵਾਜ਼ੇ ਦੇ ਵਿੱਚ ਐਂਟਰ ਕੀਤਾ ਜਾਵੇ।
ਹੂੰ
ਉਹਦੇ ਨਾਲ ਕੀੜਾ ਮਕੌੜਾ ਬਾਹਰੋਂ ਛੇਤੀ ਕਿਤੇ ਅੰਦਰ ਨਹੀਂ ਆਏਗਾ।
ਹੂੰ
ਹੁਣ ਬਾਈ ਚਾਂਸ ਕਿਤੇ ਕੀੜਾ ਮਕੌੜਾ ਕੋਈ ਅੰਦਰ ਆ ਵੀ ਜਾਂਦਾ ਆ ਤੇ ਉਹਦੇ ਵਾਸਤੇ ਵੀ ਆਪਾਂ ਟਰੈਪ ਲਾ ਸਕਦੇ ਹਾਂ ਜੀ। ਸਭ ਤੋਂ ਸੌਖਾ ਤਰੀਕਾ, ਜੇ ਟਰੈਪ ਤੋਂ ਟ- ਆਪਾਂ ਨੂੰ ਟਰੈਪ ਤੋਂ ਪਤਾ ਲੱਗ ਜਾਂਦਾ ਵੀ ਸਾਡੀ ਫਸਲ 'ਤੇ ਕੀੜਾ ਮਕੌੜਾ ਹੈ, ਤਾਂ ਫਿਰ ਆਪਾਂ ਉੱਥੇ ਕੋਈ ਚੰਗਾ ਕੈਮੀਕਲ ਸਪਰੇਅ ਵੀ ਕਰ ਸਕਦੇ ਹਾਂ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਸਾਰੇ ਹੀਲੇ ਵਸੀਲੇ ਕਰਕੇ ਕਿਸਾਨ ਵੀਰ ਪੋਲੀ ਹਾਊਸ ਦੇ ਵਿੱਚ ਜਾਂ ਢੱਕਵੀਂ ਖੇਤੀ, ਸੁਰੰਗੀ ਖੇਤੀ ਹੈ ਜਿਹੜੀ, ਉਹ ਕਰ ਲੂਗਾ। ਮਾਰਕੀਟ ਵਿੱਚ ਲਿਜਾਣ ਲਈ ਥੋੜ੍ਹਾ ਜਿਹਾ ਇਹਦੀ ਤੁੜਾਈ ਕਿਵੇਂ ਕਰਨੀ ਆ, ਇਹ ਜ਼ਰੂਰ ਦੱਸ ਦਿਓ ਵੀ ਆਪਾਂ ਤੁੜਾਈ ਕਿਸ ਤਰ੍ਹਾਂ ਦੇ ਫਰੂਟ ਦੀ ਕਰਨੀ ਆ, ਵੀ ਵੱਧ ਪੱਕਿਆ ਹੋਵੇ ਜਾਂ ਘੱਟ ਪੱਕਿਆ ਹੋਵੇ, ਕਿਸ ਤਰ੍ਹਾਂ ਦੇ ਫਰੂਟ ਦੀ ਤੁੜਾਈ ਤੇ ਤੁੜਾਈ ਕਰਨੀ ਕਿਵੇਂ ਆ?
ਮਾਰਕੀਟ ਦੇ ਵਿੱਚ ਹਮੇਸ਼ਾ ਹੀ ਥੋੜ੍ਹਾ ਜਿਹਾ ਓਵਰ ਮੈਚੁਰ ਫਰੂਟ ਫਰੂਟ ਨਾ ਜਾਵੇ, ਥੋੜ੍ਹਾ ਜਿਹਾ ਕੱਚਾ ਫਰੂਟ, ਜਿਸ ਤਰ੍ਹਾਂ ਟਮਾਟਰ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਲਾਲ ਟਮਾਟਰ ਨਾ ਜਾਵੇ, ਥੋੜ੍ਹਾ ਕੱਚਾ ਜਿਹੜਾ ਕਿ ਟਰਨਿੰਗ ਸਟੇਜ 'ਤੇ ਆ, ਪਿੰਕ ਆ, ਉਹ ਟਮਾਟਰ ਜਿਹੜਾ ਵਾ ਆਪਣਾ ਮਾਰਕੀਟ 'ਚ ਜਾਊਗਾ ਅਤੇ ਉੱਥੇ ਪੈਸੇ ਵੀ ਚੰਗੇ ਜ਼ਿਮੀਂਦਾਰ ਨੂੰ ਮਿਲਣਗੇ।
ਹੂੰ
ਉਹ ਜਦੋਂ ਅੱਗੇ ਮੰਡੀ, ਇੱਕ ਮੰਡੀ 'ਚੋਂ ਦੂਸਰੀ ਮੰਡੀ ਦੇ ਵਿੱਚ ਜਾਊਗਾ ਅਤੇ ਉਹਨੂੰ ਇੱਕ ਟ- ਸਮਾਂ ਮਿਲ ਜਾਏਗਾ ਅਤੇ ਉੱਥੇ ਵੀ ਜਾ ਕੇ ਉਹ ਟਮਾਟਰ ਆਪਣਾ ਖਰਾਬ ਨਹੀਂ ਹੋਏਗਾ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਖੀਰੇ ਦੀ ਗੱਲ ਕਰਦੇ ਹਾਂ ਜੀ, ਖੀਰਾ ਵੀ ਬਹੁਤ ਜ਼ਿਆਦਾ ਪੱਕਾ ਨਾ ਹੋਵੇ। ਕੱਦੂ ਜਾਤੀ ਵਿੱਚ ਤਕਰੀਬਨ ਕਹਿ ਲਈਏ ਕੂਲੀ ਚੀਜ਼, ਠੀਕ ਹੈ ਨਾ, ਮਤਲਬ ਕਿ ਨਰੋਏ ਜਿਹੜੇ ਕੂਲੇ ਹੁੰਦੇ ਆ, ਉਹ ਫਸਲ ਆਪਾਂ ਮੰਡੀ 'ਚ ਲੈ ਕੇ ਜਾਈਏ।
ਹੂੰ
ਤੋੜਨ ਵੇਲੇ ਇਹ ਜ਼ਰੂਰ ਧਿਆਨ ਰੱਖ ਲਈਏ ਵੀ ਇੱਕ ਜਦੋਂ ਤੋੜਦੇ ਆ ਉਹਨੂੰ ਦਾਗ ਨਾ ਲੱਗੇ। ਜਦੋਂ ਆਪਾਂ ਲ- ਕਰੇਟ 'ਚ ਪਾਉਣਾ ਆ, ਜਦੋਂ ਕਰੇਟ ਦੇ ਨਾਲ ਬਾਰ-ਬਾਰ ਖਾਏਗਾ ਕੋਈ ਵੀ ਚੀਜ਼ ਤੇ ਉੱਥੇ ਦਾਗ ਆਉਣ ਦੇ, ਨਿਸ਼ਾਨ ਆਉਣ ਦੇ ਚਾਂਸਿਸ ਬੜੇ ਵੱਧ ਜਾਂਦੇ ਨੇ।
ਹੂੰ ਹੂੰ
ਇਸ ਕਰਕੇ ਕੱਦੂ ਜਾਤੀ ਨੂੰ ਜਦੋਂ, ਕਿਉਂਕਿ ਇਹ ਬਹੁਤ ਨਾਜ਼ੁਕ ਫਸਲ ਆ ਜੀ, ਜਦੋਂ ਤੋੜਨੀ ਆ ਤੋੜ ਕੇ ਕਟਰ ਨਾ ਲੱਗੇ ਬਹੁਤ ਜ਼ਿਆਦਾ, ਕੋਈ ਇਹਨੂੰ ਤਿੱਖੀ ਚੀਜ਼ ਨਾ ਲੱਗੇ, ਤੋੜ ਕੇ ਲਿਫਾਫੇ ਵਿੱਚ ਪੈਕ ਕਰਕੇ ਟੇਪ ਲਾ ਕੇ ਤੇ ਫਿਰ ਆਪਾਂ ਮੰਡੀ 'ਚ ਪਹੁੰਚਾਈਏ।
ਹੂੰ ਡਾਕਟਰ ਤੇਜਬੀਰ ਜੀ, ਕਈ ਵਾਰੀ ਨਾ ਸਬਜ਼ੀਆਂ ਇੱਕਦਮ ਆ ਜਾਂਦੀਆਂ ਨੇ ਮਾਰਕੀਟ 'ਚ, ਕਿਸਾਨ ਵੀਰ ਨੂੰ ਮੁੱਲ ਨਹੀਂ ਮਿਲਦਾ, ਹਨਾ, ਭਾਵੇਂ ਉਹ ਪੋਲੀ ਹਾਊਸ 'ਚੋਂ ਲਿਆਂਦੀ ਹੋਵੇ ਸਬਜ਼ੀ ਮੰਡੀ 'ਚ ਤੇ ਭਾਵੇਂ ਉਹ ਕਈ ਵਾਰੀ ਖੁੱਲ੍ਹੀ ਖੇਤੀ 'ਚੋਂ ਲਿਆਂਦੀ ਹੋਵੇ। ਕਿਸਾਨ ਵੀਰ ਚਾਹੁੰਦੇ ਆ ਵੀ ਮੈਂ ਆਪਣੀ ਫਸਲ ਆ ਨਾ ਜਿਹੜੀ ਆਪਣੀ, ਇਹਨੂੰ ਬਹੁਤ ਦੂਰ ਦੁਰਾਡੇ ਲੈ ਕੇ ਜਾਵਾਂ ਕਿਤੇ ਜਿੱਥੇ ਮੈਨੂੰ ਚੰਗਾ ਮੁੱਲ ਮਿਲੇ।
ਜੀ
ਇਹ ਵੀ ਹੁੰਦਾ ਕਿ ਵਾਰੀ ਉਸ ਮੰਡੀ 'ਚ ਰੇਟ ਵੱਧਦਾ ਤੇ ਮੈਂ ਉੱਥੇ ਲੈ ਜਾ।
ਵੱਧ ਆ। ਜੀ ਜੀ ਜੀ।
ਕੀ ਵਿਭਾਗ ਉਹਦੀ ਕੋਈ ਹੈਲਪ ਕਰਦਾ ਇਸ ਤਰ੍ਹਾਂ ਦੂਰ ਦੁਰਾਡੇ ਲਿਜਾਣ ਦੀ?
ਨਹੀਂ ਜੀ, ਵਿਭਾਗ ਇਹ ਜ਼ਰੂਰ ਸੂਚਨਾ ਦਿੰਦਾ ਆ ਵੀ ਮੰਡੀ 'ਚ ਕਿਸ ਮੰਡੀ 'ਚ ਰੇਟ, ਜ਼ਿਮੀਂਦਾਰ ਨੂੰ ਇਹ ਸਹੂਲਤ ਜ਼ਰੂਰ ਹੈ ਜੀ, ਕਿਸ ਮੰਡੀ ਵਿੱਚ ਕਿੱਥੇ ਭਾਅ ਜ਼ਿਆਦਾ ਆ, ਅਤੇ ਆਪਾਂ ਇੱਕ ਜ਼ਿਮੀਂਦਾਰ ਨੂੰ ਇੱਕ ਡਾਇਰੈਕਸ਼ਨ ਦੇ ਸਕਦੇ ਹਾਂ ਵੀ ਜੇ ਇੱਥੇ ਰੇਟ ਨਹੀਂ ਚੰਗਾ ਤਾਂ ਆਪਾਂ ਕੋਈ ਨੇੜਲੀ ਮੰਡੀ ਦੇ ਵਿੱਚ ਉੱਥੇ ਚੀਜ਼ ਲੈ ਕੇ ਜਾਈਏ।
ਜੀ ਜੀ ਜੀ। ਹੂੰ ਹੂੰ
ਜਾਂ ਇੱਕ ਜਿਹੜੀ ਫਸਲ ਨੂੰ ਦੋ ਚਾਰ ਦਿਨ ਆਪਾਂ ਰੋਕ ਸਕਦੇ ਹਾਂ, ਪੱਕੀ ਫਸਲ ਨੂੰ, ਆਲੂ ਕਹਿ ਲਈਏ, ਟਮਾਟਰ ਕਹਿ ਲਈਏ ਜਾਂ ਥੋੜ੍ਹਾ ਜਿਹਾ ਮਟਰ ਕਹਿ ਲਈਏ, ਇੱਕ ਦੋ ਦਿਨ ਰੱਖ ਸਕਦੇ ਹਾਂ, ਬਚਾ ਸਕਦੇ ਹਾਂ ਜਾਂ ਉਹਦੀ ਤੜਾਈ ਲੇਟ ਕਰ ਸਕਦੇ ਹਾਂ, ਤਾਂ ਫਿਰ ਆਪਾਂ ਦੋ ਚਾਰ ਦਿਨ ਲੜਾ ਤੜਾਈ ਲੇਟ ਕਰਕੇ ਅਤੇ ਆਲੇ ਦੁਆਲੇ ਦੀ ਕਿ ਮੰਡੀ 'ਚੋਂ ਰੇਟ ਦਾ ਪਤਾ ਕਰਕੇ ਫਿਰ ਉੱਥੇ ਆਪਾਂ ਲੈ ਕੇ ਉੱਥੇ ਵੇਚ ਸਕਦੇ ਹਾਂ।
ਹੂੰ ਹੂੰ ਹੂੰ। ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਨਾ ਨੀਮਾਟੋਡ ਦੀ ਗੱਲ ਕੀਤੀ ਸੀ, ਜੜ ਗੰਢ ਰੋਗ ਕੀ ਆ, ਥੋੜ੍ਹਾ ਜਿਹਾ ਉਹ ਵੀ ਆਪਾਂ ਨੂੰ ਜ਼ਰੂਰ ਦੱਸੋ ਤਾਂ ਕਿ ਕਿਸਾਨ ਵੀਰ ਪਹਿਲਾਂ ਹੀ ਉਹ ਤੋਂ ਨਿਜਾਤ ਪਾਉਣ ਵੀ ਉਹ ਆਵੇ ਹੀ ਨਾ।
ਜੀ ਹਾਂਜੀ। ਦੇਖੋ ਜੀ, ਜੜ ਗੰਢ ਰੋਗ ਇਹ ਬੂਟਿਆਂ ਦੀਆਂ ਜੜ੍ਹਾਂ ਦੇ ਉੱਤੇ ਛੋਟੀਆਂ-ਛੋਟੀਆਂ ਗੰਢਾਂ ਬਣ ਜਾਂਦੀਆਂ ਨੇ।
ਹੂੰ
ਜਦੋਂ ਗੰਢਾਂ ਬਣ ਜਾਂਦੀਆਂ ਨੇ ਤਾਂ ਉਹ ਗੰਢਾਂ ਬੂਟੇ ਨੂੰ ਖਾਦ ਅਤੇ ਪਾਣੀ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਉੱਥੇ।
ਹੂੰ
ਜਦੋਂ ਬੂਟੇ ਨੂੰ ਪਾਣੀ ਅਤੇ ਖਾਦ ਨਹੀਂ ਮਿਲੂਗਾ ਤਾਂ ਬੂਟੇ ਸੁੱਕ ਜਾਂਦੇ ਆ ਜੀ, ਇੱਕਦਮ ਬੂਟੇ ਸੁੱਕ ਜਾਂਦੇ ਆ ਜੀ।
ਬਿਲਕੁਲ।
ਇਹਨੂੰ ਆਪਾਂ ਜੜ ਗੰਢ ਰੋਗ ਕਹਿੰਦੇ ਹਾਂ। ਅਤੇ ਇਹ ਤੋਂ ਬਚਣ ਵਾਸਤੇ ਆਪਣੀ ਮਿੱਟੀ ਦੇ ਵਿੱਚ ਔਰਗੈਨਿਕ ਕਾਰਬਨ, ਜਿਹਨੂੰ ਕਹਿ ਲਈਏ ਵੀ ਰੂੜੀ ਜ਼ਿਆਦਾ ਹੋਣੀ ਚਾਹੀਦੀ ਹੈ ਸਾਡੀ ਫਸਲ 'ਚ।
ਹੂੰ
ਇਹ ਆਮ ਤੌਰ 'ਤੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਹੁੰਦਾ ਹੈ, ਜ਼ਿਆਦਾ ਸਮੱਸਿਆ ਆਉਂਦੀ ਹੈ ਇਹਦੇ ਵਿੱਚ ਜੀ। ਅਤੇ ਜਿਹੜੀਆਂ ਫਸਲਾਂ ਜ਼ਮੀਨਾਂ ਥੋੜ੍ਹੀਆਂ ਜਿਹੀਆਂ ਭਾਰੀਆਂ ਨੇ ਜਾਂ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਆਪਾਂ ਰੂੜੀ ਦੀ ਵਰਤੋਂ ਜ਼ਿਆਦਾ ਕਰਦੇ ਹਾਂ, ਉਹਨਾਂ 'ਚ ਵੀ ਦਿੱਕਤ ਘੱਟ ਆ।
ਹੂੰ
ਪਰ ਜਿਹੜੀਆਂ ਜ਼ਿਮੀਂਦਾਰ ਇਕੱਲਾ ਖਾਦ 'ਤੇ ਹੀ ਜ਼ਿਆਦਾ ਡਿਪੈਂਡੈਂਟ ਨੇ, ਉੱਥੇ ਇਹਦਾ ਅਟੈਕ ਜ਼ਿਆਦਾ ਹੋਊਗਾ। ਅਤੇ ਇਹ ਤੋਂ ਬਚਣ ਵਾਸਤੇ ਮੇਰੀ ਸਲਾਹ ਜ਼ਿਮੀਂਦਾਰਾਂ ਨੂੰ ਇਹੀ ਤੇ ਵੱਧ ਤੋਂ ਵੱਧ ਆਪਾਂ ਗੰਡੋਇਆਂ ਦੀ ਖਾਦ ਵਰਤੋਂ ਕਰੀਏ ਜਾਂ ਆਪਾਂ ਥੋੜ੍ਹੀ ਜਿਹੀ ਮੁਰਗੀਆਂ ਦੀ ਖਾਦ ਥੋੜ੍ਹੀ ਬਹੁਤੀ ਵਰਤ ਸਕਦੇ ਹਾਂ, ਜਾਂ ਫਿਰ ਦੇਸੀ ਢੇਰ ਜਿਹੜਾ ਆ ਉਹਨੂੰ ਜਿਸ ਤਰ੍ਹਾਂ ਵੀ ਆ ਹਰ ਸਾਲ ਥੋੜ੍ਹਾ ਥੋੜ੍ਹਾ ਹਰ ਖੇਤ ਵਿੱਚ ਉਹ ਪੈਂਦਾ ਰਹੇ।
ਕਿਸਾਨ ਵੀਰੋ, ਢੇਰ ਆ ਜਿਹੜਾ ਨਾ ਖੁੱਲ੍ਹਾ ਲਗਾਇਆ ਹੋਇਆ ਉੱਚਾ ਢੇਰ ਰੂੜੀ ਦਾ, ਉਹ ਅਸੀਂ ਖੇਤ 'ਚ ਘੱਟ ਲੈ ਕੇ ਜਾਈਏ ਤਾਂ ਮੈਨੂੰ ਲੱਗਦਾ ਡਾਕਟਰ ਸਾਹਿਬ ਵਧੀਆ। ਟੋਏ 'ਚ ਬਣੀ ਹੋਈ ਰੂੜੀ ਖਾਦ ਆ ਨਾ ਜਿਹੜੀ, ਹਨਾ, ਹਾਂ, ਉਹ ਡੂੰਘੇ ਟੋਏ 'ਚ ਪਈ ਰਹੇ, ਉਹਦੇ ਵਿੱਚ ਜਿਹੜੇ ਵੀ ਕੋਈ ਕਣ ਨੇ ਬਿਮਾਰੀਆਂ ਦੇ ਉਹ ਸਾਰੇ ਮਰ ਜਾਣ, ਗਲ ਸੜ ਜਾਵੇ ਪੂਰੀ ਉਹ ਰੂੜੀ, ਫੇਰ ਅਸੀਂ ਪੋਲੀ ਹਾਊਸ 'ਚ ਲੈ ਕੇ ਆਈਏ ਤਾਂ ਮੈਨੂੰ ਲੱਗਦਾ ਅਸੀਂ ਇਹੋ ਜਿਹੀਆਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹਾਂ।
ਘੱਟੋ ਘੱਟ ਵੀ ਅੱਠ ਮਹੀਨੇ ਜਾਂ ਇੱਕ ਸਾਲ ਪੁਰਾਣੀ ਰੂੜੀ ਜਿਹੜੀ ਆ ਫਿਰ ਰੂੜੀ।
ਅੱਛਾ ਡਾਕਟਰ ਸਾਹਿਬ, ਗੱਲ ਆਪਾਂ ਤਕਨੀਕਾਂ ਦੀ ਕੀਤੀ ਸੀ ਸ਼ੁਰੂਆਤ ਦੇ ਵਿੱਚ, ਵਿਸ਼ਾ ਵੀ ਸਾਡਾ ਅੱਜ ਦਾ ਇਹੀ ਸੀਗਾ।
ਪਹਿਲੀ ਗੱਲ ਆਪਾਂ ਸੀਗੀ ਵੀ ਆਪਾਂ ਪੋਲੀ ਹਾਊਸ ਦੇ ਵਿੱਚ ਜਾਂ ਢੱਕਵੀਂ ਖੇਤੀ ਕਰੀਏ, ਦੂਸਰਾ ਸੀਗਾ ਪਾਣੀ ਬਚਾਉਣ ਲਈ ਤੁਪਕਾ ਸਿੰਚਾਈ ਲਾਈਏ, ਤੇ ਕੋਈ ਹੋਰ ਵੀ ਤਕਨੀਕ ਹੈ ਜਿਹਦੇ ਨਾਲ ਅਸੀਂ ਸਬਜ਼ੀ ਕਰ ਸਕਦੇ ਹਾਂ?
ਦੇਖੋ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਐਡਵਾਂਸਮੈਂਟ ਆ ਰਹੀ ਹੈ ਜੀ ਸਾਰੇ ਹੀ ਆਪਣੇ, ਅਤੇ ਪੋਲੀ ਹਾਊਸ ਤੋਂ ਬਾਅਦ ਫਿਰ ਆਪਾਂ ਜਿਹੜੇ ਜ਼ਿਮੀਂਦਾਰਾਂ ਕੋ ਬੇਜ਼ਮੀਨੇ ਜ਼ਿਮੀਂਦਾਰ ਨੇ, ਠੀਕ ਹੈ, ਜਾਂ ਬਹੁਤ ਹੀ ਐਡਵਾਂਸ ਕੁਛ ਜ਼ਿਮੀਂਦਾਰ ਨੇ, ਉਹ ਫਿਰ ਹਾਈਡਰੋਪੋਨਿਕਸ ਦੇ ਵਿੱਚ ਆਪਣੀ ਖੇਤੀ ਕਰ ਸਕਦੇ ਆ।
ਹੂੰ। ਅੱਛਾ ਜੀ।
ਤਾਂ ਉਹਦੇ ਵਿੱਚ ਅਸੀਂ ਪਾਈਪਾਂ ਦੇ ਵਿੱਚ ਪਾਣੀ ਦੇ ਕੇ, ਖਾਦ ਦੇ ਕੇ ਉਹਦੇ ਵਿੱਚ ਆਪਾਂ ਜਿਹੜੀ ਆ ਫਸਲ ਨੂੰ ਲੈ ਸਕਦੇ ਹਾਂ।
ਹੂੰ।
ਆਮ ਤੌਰ 'ਤੇ ਉਹਦੇ ਵਿੱਚ ਸਲਾਦ ਪੱਤਾ, ਲੈਟਸ ਹੋ ਗਿਆ, ਫਿਰ ਇਹ ਸਾਰੀਆਂ ਫਸਲਾਂ ਜਿਹੜੀਆਂ ਨੇ ਛੋਟੇ ਸਲਾਦ ਪੱਤਾ ਟਾਈਪ, ਇਹ ਫਸਲਾਂ ਆਪਾਂ ਲੈ ਸਕਦੇ ਹਾਂ ਜੀ।
ਹੂੰ। ਕਹਿਣ ਦਾ ਭਾਵ ਇਹ ਹੈ ਕਿ ਕਿਸਾਨ ਵੀਰੋ, ਜੇ ਅਸੀਂ ਆਪਣੀ ਛੱਤ ਦੇ ਉੱਤੇ ਜਾਂ ਥੋੜ੍ਹੇ ਏਰੀਏ 'ਚ ਜਿੱਥੇ ਕਿਤੇ ਸਾਡੇ ਘਰ ਦੇ ਵਿੱਚ ਹੀ ਅਸੀਂ ਸਬਜ਼ੀ ਕਰਨੀ ਹੋਵੇ ਨਾ ਆਪਣੇ ਲਈ, ਤਾਂ ਅਸੀਂ ਪਾਈਪਾਂ ਦੇ ਵਿੱਚ ਉੱਪਰ ਗਲੀਆਂ ਕੱਢ ਕੇ ਉਹਦੇ ਵਿੱਚ ਸਬਜ਼ੀ ਲਾ ਕੇ ਅਸੀਂ ਸਬਜ਼ੀਆਂ ਦੀ ਖੇਤੀ ਕਰ ਸਕਦੇ ਹਾਂ। ਘਰ ਦੇ ਲਈ ਸ਼ੁੱਧ ਸਬਜ਼ੀ ਖਾ ਸਕਦੇ ਹਾਂ ਅਤੇ ਨਾਲੇ ਸਾਡੇ ਘਰ ਦੇ ਵਿੱਚ ਉਹਨਾਂ ਸਬਜ਼ੀਆਂ ਨੂੰ ਗੁੱਡਣ ਲੱਗੇ ਜਾਂ ਦੇਖਦੇ ਹੋਏ ਸਾਡਾ ਮਨ ਬੜਾ ਪ੍ਰਸੰਨ ਹੁੰਦਾ। ਜਦੋਂ ਅਸੀਂ ਕਿਸੇ ਬੂਟੇ ਨੂੰ ਵੱਡਾ ਹੋਇਆ ਦੇਖਦੇ ਹਾਂ ਨਾ, ਤਾਂ ਬਹੁਤ ਹੀ ਜੀਅ ਲੱਗਦਾ। ਸੋ ਆਓ ਆਪਾਂ ਬਾਗਬਾਨੀ ਵਿਭਾਗ ਦੇ ਨਾਲ ਜੁੜੀਏ, ਨਵੀਆਂ-ਨਵੀਆਂ ਤਕਨੀਕਾਂ ਦੇ ਨਾਲ ਸਬਜ਼ੀਆਂ ਦੀ ਕਾਸ਼ਤ ਕਰੀਏ ਤਾਂ ਕਿ ਸਾਡੀ ਆਮਦਨ ਦੇ ਵਿੱਚ ਵੀ ਵਾਧਾ ਹੋਵੇ ਅਤੇ ਸਾਡਾ ਜੀਵਨ ਪੱਧਰ ਆ ਉਹ ਵੀ ਉੱਚਾ ਹੋਵੇ। ਸੋ ਡਾਕਟਰ ਤੇਜਬੀਰ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
किसानों के चेहरे पर खुशहाली, हर खेत को मिल रहा है पानी। ये है न्यू इंडिया की कहानी। फसलों की भरपूर पैदावार के लिए बीज और खाद के साथ साथ जल एक महत्वपूर्ण कारक है। पानी की बचत न केवल मिट्टी के स्वास्थ्य में सुधार करती है, बल्कि उत्पादकता बढ़ाने और पर्यावरणीय लाभ प्रदान करने में भी मदद करती है। इसके अलावा पानी की उतनी ही मात्रा से लंबे समय तक सिंचाई तथा विस्तारित क्षेत्र में सिंचाई करने में भी मदद मिलती है। इसे ध्यान में रखते हुए माननीय प्रधानमंत्री श्री नरेंद्र मोदी जी के दूरदर्शी नेतृत्व में कृषि एवं किसान कल्याण मंत्रालय ने साल दो हज़ार पंद्रह सोलह में पर ड्रॉप मोर क्रॉप यानी प्रति बूंद अधिक फसल योजना लागू की थी।
पर ड्रॉप मोर क्रॉप पर सरकार का बहुत जोर है और ये समय की मांग भी है। साथियों, माइक्रो इरिगेशन भी इनपुट कॉस्ट कम करने का और ज्यादा प्रोडक्शन का बहुत बड़ा माध्यम है और एक प्रकार से एनवायरनमेंट की भी सेवा है।
सूक्ष्म सिंचाई के माध्यम से उपलब्ध जल संसाधनों के उपयोग को इष्टतम किया जा रहा है। इसका उपयोग सटीक सिंचाई और बेहतर ऑन फार्म जल प्रबंधन प्रथाओं को बढ़ावा देने के लिए भी किया जा रहा है। सूक्ष्म सिंचाई का यह तरीका भंडारित जल के संरक्षण और प्रबंधन में भी मददगार है।
सूक्ष्म सिंचाई को दो तरीकों से अपनाया जाता है। पहला, ड्रिप इरिगेशन। इस तकनीक में पानी को पौधों की जड़ों पर बूंद बूंद करके पहुंचाया जाता है। इस कार्य के लिए पाइप, नलियां तथा एमीटर का नेटवर्क लगाना पड़ता है। इसे टपक सिंचाई या बूंद बूंद सिंचाई भी कहते हैं। दूसरा तरीका है स्प्रिंकलर इरिगेशन। इस तकनीक में दबाव के तहत पानी का छिड़काव किया जाता है और बारिश के रूप में पाइपों के नेटवर्क से जुड़े नोजल सेट के माध्यम से पौधों पर बरसाया जाता है। योजना के मूल्यांकन से पता चला है कि माइक्रो इरिगेशन से जल उपयोग दक्षता में लगभग तीस से सत्तर प्रतिशत तक सुधार हुआ है। विभिन्न फसलों की उत्पादकता में नौ से साठ प्रतिशत तक की वृद्धि हुई है तथा गुणवत्ता भी बढ़ी है। किसानों की आय में दस से उनहत्तर प्रतिशत तक की बढ़ोतरी हुई है। पंपिंग में विद्युत ऊर्जा और डीजल की बचत हो रही है। साथ ही इससे ग्रामीण क्षेत्र में रोजगार के अवसर भी उत्पन्न होते हैं। पर ड्रॉप मोर क्रॉप यानी प्रति बूंद अधिक फसल के तहत ड्रिप और स्प्रिंकलर सिस्टम के लिए सरकार छोटे और सीमांत किसानों को पचपन प्रतिशत और अन्य किसानों के लिए पैंतालीस प्रतिशत की सहायता प्रदान करती है। इसके अलावा कुछ राज्य सूक्ष्म सिंचाई को प्रोत्साहित करने के लिए किसानों को अतिरिक्त सब्सिडी भी प्रदान करती है। इसे लगाने के लिए एक लाभार्थी को अधिकतम पांच हेक्टेयर क्षेत्र में सूक्ष्म सिंचाई हेतु सहायता मिलती है। पिछले नौ वर्षों में प्रति बूंद अधिक फसल यानी पीडीएमसी योजना के माध्यम से सूक्ष्म सिंचाई के तहत लगभग अठहत्तर लाख हेक्टेयर क्षेत्र को कवर किया गया है, जो कि इक्यासी प्रतिशत से अधिक सूक्ष्म सिंचाई कवरेज है। इसके अलावा सूक्ष्म सिंचाई के कवरेज के विस्तार के लिए नाबार्ड के साथ मिलकर पांच हजार करोड़ रुपए की सूक्ष्म सिंचाई कोष यानी एम I F बनाया गया है एवं इस कोष को दस हजार करोड़ रुपए तक बढ़ाना प्रस्तावित है। पर ड्रॉप मोर क्रॉप योजना का लाभ पाने हेतु अपने नजदीकी कृषि एवं उद्यान विकास के कार्यालय से संपर्क करें। माननीय प्रधानमंत्री श्री नरेंद्र मोदी जी के मार्गदर्शन में देश का किसान अब आत्मनिर्भर होकर खुशहाली की ओर अग्रसर है। देश अब संकल्प से सिद्धि की ओर बढ़ चला है।